ਡਰਦਾ ਡਰਦਾ ਫਿਰ ਸਾਨੂੰ ਐ ਦੱਸ ਦੇ ਇਹ ਧਾਰੀ ਵਾਲਾ ਖਰਬੂਜਾ ਕਿਵੇਂ ਖਿੜੂਗਾ
पैंतालीस सौ तो ਸਾਡਾ ਹੋ ਗਿਆ ਯਾਰ ਛੱਡ पैंतालीस सौ का ਸਾਡਾ ਹੋ ਗਿਆ
ਓ ਬਾਈ ਬੋਲੀ ਨਾ ਦੇ ਵਿਚਾਲੇ ਓਏ ਜੇ ਤਾਂ ਬੋਲੀ ਦਿੰਦੇ ਤਾਂ ਤਾਂ ਆ ਜਾ ਫਿਰ ਲੱਖਾਂ ਤੇ ਚਾੜ ਦਿੰਦੇ ਆ ਨਹੀਂ ਬੰਦਾ ਖੜ ਬਣ ਕੇ ਖੜ ਜਾ। ਲੈ ਭਾਈ ਗੱਲ ਸੁਣ ਕੱਚੀਆਂ ਗੱਲਾਂ ਨਹੀਂ ਤੇਰੇ ਨਾਲ ਕਰਦੇ ਰੁਪਈਆ 5000 ਦਿੰਦੇ ਆ
ਓਏ ਹੱਥਾਂ ਆਹ ਸੀਰਾ ਮਿਲਦੇ ਸੀਰਾ
ਓਏ
ਹੋ ਗਿਆ ਹੋ ਗਿਆ ਹੋ ਗਿਆ ਫਿਰ ਤਾਂ ਹੁਣ
ਨਹੀਂ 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 ਸੱਤ ਦਾ ਨਹੀਂ ਨਾ ਨਾ
ਹੁਣ ਹੋ ਗਿਆ ਫਿਰ ਇਹਨੇ ਕਹਿਤਾ ਹੁਣ ਪ੍ਰੇਮ ਦੀਆਂ ਡੋਰੀਆਂ ਪਾ ਦਈਏ ਲਿਖਿਆਈ ਅਸੀਂ ਕਰਾ ਦਈਏ ਤਰਦਾ ਹੁਣ ਤਾਂ ਨਹੀਂ ਮਰਦਾ ਵਿਚਾਰੀ
ਕਰਦਾ ਨਹੀਂ
ਇਹ ਲੈ ਵੀ ਮੇਮਣੇ ਦਾ ਸੌਦਾ ਸਹੌਲੀ ਬੱਕਰੀਆਂ ਦੀ ਮੰਡੀ ਤੇ।
ਹੈ
ਚੱਲ ਰਾਜੂ ਕਰ ਸੌਦਾ ਇਹਦਾ।
ਹਾਂ ਬਾਈ ਕਿੰਨੇ ਪੈਸੇ ਮੰਗੇ ਨੇ ਵੀਰ
ਇਹਦਾ ਮੰਗਦੇ 10 ਹੈ
10000 ਮੰਗਦੇ ਆ ਇਹ।
ਮੰਗਦਾ ਤਾਂ ਬਾਈ ਭਾਈ 9000
ਉਹ ਨੌ ਤੋਂ ਹੁਣ ਦਸ ਤੇ ਆ ਗਏ ਯਾਰ
ਕਿਸੇ ਨੂੰ ਲੜਿੰਦਰਾ
ਹੁਣ ਦਸ ਬਣਾ ਨੌ ਮੰਗੀ
ਲੜਿੰਦਰਾ ਪਹਿਲਾਂ ਤਾਂ ਮੈਂ ਵੀ ਸੁਣ ਰਿਹਾ ਤੇਰੇ ਦੁੱਧ ਚੁੱਕਦਾ ਹੀ ਇਹ
ਬਾਵੇ ਰਾਜੂ ਚੱਕ ਦੇ ਕੰਮ ਨੂੰ
ਚੱਕ ਤਾਂ ਹੁਣ ਉਹ ਹਿਸਾਬ ਨਾਲੇ ਬਣੂਗਾ ਕੰਮ
ਵਿਚਾਲੇ ਵੀ ਲੱਗੀ ਯਾਰ
ਉਧਰ ਹੋ ਜਾ।
ਉਹ ਚੌੜੇ ਦਾ ਹੋ ਜੋ ਬਚਾ ਤਾਂ ਦਿਖਣ ਦੋ ਨਾਲੇ ਮਿੱਠੂ ਨੂੰ ਦਿਖਣ ਦੋ ਵਿਚਾਲੇ
ਹੋਰ ਹੁਣ।
ਚੱਲ ਕੋਈ ਗੱਲ ਨਹੀਂ ਉਹਦਾ ਮਗਰੀ ਲੋੜ ਹੈ ਚੱਕ ਦੇ
ਹੈ ਠੋਡੀ ਥੱਲੇ ਡਾਂਗ ਰੱਖਦਾ ਮਿੱਠੂ ਧਨੌਲੇ ਵਾਲਾ ਕਦੇ ਨਹੀਂ ਕਰਦਾ ਟਾਲਾ
ਤੂੰ ਮੈਨੂੰ ਲੈ ਕੇ
ਭਰੂਗਾ ਸਹੌਲੀ ਅੱਜ ਹਾਲਾ ਤੁਰਕਾ ਪਾ ਕੇ ਵਾਲਾ ਹੋ
ਹੁਣ ਤਵੇ ਦੀ ਲਾਈ ਜਾਂਦਾ ਅੱਜ
ਇੱਥੇ ਲੱਗਣਗੇ ਅੱਜ
ਕੋਈ ਗੱਲ ਨਹੀਂ
ਕੱਲ ਆਰਡਰ ਰਹੇ ਉਹਨਾਂ
ਹਾਂ ਕੈ ਰੁਪਈਏ ਦਾ ਹੈ?
ਚੱਲ ਇਕੱਠੇ ਮਸਾਏ
ਇਹ ਆਪਾਂ ਮੰਗਦੇ ਆ 10000 ਰੁਪਏ ਅਗਲਾ ਬੋਲੇ ਕੀ
ਤੂੰ ਮੰਗਦਾ 10 ਅਸੀਂ ਤਾਂ ਰੁਪਈਏ ਹੀ 3500 ਦਿੰਨੇ ਆ ਬਾਈ ਦਾ
ਇਹ ਤਾਂ ਕੁਝ ਵੀ ਨਹੀਂ ਬਣਦਾ ਹੈਗਾ
ਉਗਦੇ ਦੀ ਗੱਲ ਹੈ ਕਿਉਂ ਦਰਸ਼ਨਾ ਫਿਰ ਦੱਸਦਾ ਵੀ ਹੈ ਨਹੀਂ
ਹਾਂ ਯਾਰ ਤੁਹਾਡੇ ਪੁੱਗਦੀ ਆ ਬਸ ਠੀਕ ਹੈ ਜੀ
ਉਹ ਹੁਣ ਤੇਰਾ ਵਿਕ ਜੂ ਤੂੰ ਮੁੱਲ ਸਹੀ ਕਰ ਵਿਕਣ ਦਾ ਢੰਗ ਨਹੀਂ ਸਾਨੂੰ ਹੈ
ਬਸ ਠੀਕ ਹੈ
ਕਿਉਂ ਮਿੱਠੂ ਬਾਈ
ਹਾਂ ਤੋ ਜੀ
ਹਾਂ
ਤੈਂ 10 ਮੰਗ ਲਿਆ ਸੀ ਕਿਹੜਾ ਗੁੱਸਾ ਕਰ ਲਿਆ
ਅਸੀਂ 9 ਦਾ ਛੱਡ ਦਾਂਗੇ ਜੀ
ਨਾ ਜੀ ਜਿਆਦੇ ਕੇਸ ਕਰੜਾ ਹੈ
ਵਾਹ
ਕੇਸ ਕਰੜਾ ਹੀ ਹੈ ਹੋ
ਬਸ ਠੀਕ ਹੈ
ਇਹ ਹੱਥੋਂ ਤੈਨੂੰ ਪੰਜ ਦੀ ਫੜਾ ਕੇ ਆਨੇ ਆ
ਕੀ ਨਾਮ ਹੈ ਮਾਨੀ ਹੈ ਪੂਰੀ ਲਾ ਲਓ ਵਾਪਸ ਲੈ ਜਾਂਗੇ
ਉਹਦੇ ਪੱਟ ਖੜ ਜਾ ਉਹਦੇ ਪੱਟ ਦੀ ਚੀਜ਼ ਮੰਗੀ ਨੇ ਹੱਥ ਹੱਥ ਨਾਲ ਪੰਜ ਦੀ ਫੜਾ ਕੇ ਜੋੜਨੀ
ਨਾ ਛੇ ਦੀ ਫੜਾ ਕੇ ਗਏ ਸੀ 12 ਮੰਗਦੇ ਸੀ।
ਹਾਂ ਚੀਜ਼ ਦੀ 12 ਮੰਗੀ ਦੇ ਨੇ
ਉਹ ਤਾਂ ਚੱਲ ਅਗਲਾ ਫੜਾਵੇ ਨਾ ਫੜਾਵੇ ਤਾਂ ਮਰਜ਼ੀ ਇਹਦੀ ਹੈ, ਨਹੀਂ ਅਗਲਾ ਆਪਦੇ ਘਰ ਨੂੰ ਲੈ ਜੂਗਾ ਸਿੱਟ ਕੇ ਤਾਂ ਜਾਂਦਾ ਨਹੀਂ
ਯਾ ਬੇਲਾ ਬੱਕੇ ਦਾ ਲਾਇਆ ਮੁੱਲ ਲਾ ਪੱਕਾ ਲਾ
ਤੂੰ ਲਾ ਮੁੱਲ।
ਅਗਲੇ ਨੇ ਪਾਲਿਆ ਪੱਕਾ ਹੁਣ ਕੀ ਕਰਾਂ 4000 ਦਾ ਦਵਾ ਦੇ ਭਾਈ
ਪੱਕਾ ਮੁੱਲ ਲਾ ਉਹ ਕੱਚ ਨਾ ਕਰ ਵਿਚਾਰੇ ਨੂੰ
ਇਸ ਤਰ੍ਹਾਂ ਕਰਿਆ ਕਰਦੇ ਨੇ ਇਹ।
चल पैंतालीस सौ तो ਸਾਡਾ ਹੋ ਗਿਆ ਯਾਰ ਛੱਡ पैंतालीस सौ का ਸਾਡਾ ਹੋ ਗਿਆ
ਓ ਬਾਈ ਬੋਲੀ ਨਾ ਦੇ ਵਿਚਾਲੇ ਓਏ ਜੇ ਤਾਂ ਬੋਲੀ ਦਿੰਦੇ ਤਾਂ ਤਾਂ ਆ ਜਾ ਫਿਰ ਲੱਖਾਂ ਤੇ ਚਾੜ ਦਿੰਦੇ ਆ ਨਹੀਂ ਬੰਦਾ ਖੜ ਬਣ ਕੇ
ਬੋਲ ਬੋਲੀ
ਨਹੀਂ ਸਾਈ ਫੜਾ ਗਿਆ
ਨਾ ਲੈ ਲੈ ਫਿਰ ਲੈ ਲੈ ਫਿਰ ਲੈ ਲੈ
ਖੜ ਜਾ ਆ ਫੜ ਬੋਲੀ ਨਾ ਦੇ ਵਿਚਾਲੇ ਜੇ ਤਾਂ ਅਸੀਂ ਬੋਲੀ ਤੇ ਕੰਮ ਚਲਾਇਆ ਹੋਵੇ ਤਾਂ ਤਾਂ ਤੂੰ ਬੋਲ ਨਹੀਂ ਬੋਲਣਾ ਕਿਉਂ ਜੀ ਅਸੀਂ ਦੋਏ ਖੜੇ ਆ ਸਾਡੂ ਸਾਡੂ ਤੇਰਾ ਹੱਕ ਨਹੀਂ
ਹਾਂ ਇਹ ਬੋਲੀ ਤੇ ਬੋਲੀ
ਫਿਰ ਤੂੰ ਲਵੇ ਆ ਸਾਡੇ
ਹਾਂ ਬੋਲੀ।
ਹਾਂ ਨਹੀਂ ਲਵੇ ਆ
ਹਾਂ ਇਹ ਬੋਲੀ ਬੋਲ ਲਾਈਏ
ਲਵਾ ਲਓ ਫਿਰ ਦੇਖੀ ਜਾਊ
ਹਾਂ
ਨਹੀਂ ਫਿਰ ਬੋਲੀ ਲਾ ਦਨੇ ਆ ਜਾ।
ਬੋਲੀਓ ਚੱਲਣ ਦੋ ਚੱਲਣ ਦੋ ਬੋਲੀ ਚੱਲਣ ਦੋ ਯਾਰ ਨਾ ਨਾ ਸਾਰੇ ਪਾਓ ਬੰਡੀ ਮੈਂ ਇਕੱਲੇ ਨੇ ਨਹੀਂ ਕਿਹਾ ਉਹ ਬੋਲ ਗਿਆ ਹੁਣ ਠੀਕ ਆ।
ਆ ਜਾ ਚੱਲ ਬੋਲੀ ਤੇ ਆ। ਹਾਂ ਹਾਂ। ਬੋਲੀ ਤੇ ਕੰਮ ਆਪਣਾ ਖਰਾਬ ਹੈ ਕੀ ਲੋੜ ਹੈ?
ਨਾ ਠੀਕ ਆ
ਲੈ ਭਾਈ ਗੱਲ ਸੁਣ ਕੱਚੀਆਂ ਗੱਲਾਂ ਨਹੀਂ ਤੇਰੇ ਨਾਲ ਕਰਦੇ। ਰੁਪਈਆ 5000 ਦਿੰਨੇ ਆ। ਕਿਉਂ ਬਈ?
ਹਾਂ ਠੀਕ ਆ ਜੀ।
ਨਹੀਂ
ਕੱਚਾ ਮੁੱਲ ਤਾਂ ਨਹੀਂ ਲਾਇਆ?
ਨਹੀਂ ਕੱਚਾ ਜੀ।
ਦੇ ਹੁਣ ਮੇਮਣਾ ਹੈ?
ਇਹ ਕੱਚਾ ਹੋਇਆ ਹਾਲੇ ਕੱਚਾ ਕੱਚਾ ਹੋਇਆ ਹਾਲੇ।
ਉਹ ਪੱਕੂ ਕਿਵੇਂ ਫਿਰ ਇਹ?
ਫਿਰ ਪੱਕਾ ਦੱਸ ਦੇ ਕਿੱਥੇ ਹੋਊਗਾ?
ਪੱਕੂ ਕਿਵੇਂ?
ਲੈ ਕਰ ਲਾ ਪੱਕਾ ਕਰ ਲਾ ਬਾਕੀ ਆਪਦਾ ਆ ਜਾਊਗਾ
ਫਿਰ ਸਾਨੂੰ ਐ ਦੱਸ ਦੇ ਇਹ ਧਾਰੀ ਵਾਲਾ ਖਰਬੂਜਾ ਕਿਵੇਂ ਖਿੜੂਗਾ?
ਇਹ ਧਾਰੀ ਵਾਲਾ ਖਰਬੂਜਾ ਇੱਥੇ ਗਿਆ ਤੇ ਗਾਹਾਂ ਉਹ ਖੇਡ ਕੇ ਲਾਂਗੇ ਥੱਲੇ ਨਹੀਂ ਥੱਲੇ ਨਹੀਂ ਖੇਡਣਾ।
ਹੈ? ਬੋਲ ਕੁਛ ਹੁਣ ਮੈਨੂੰ ਕੱਲੇ ਨੂੰ ਪਲਾਈ ਜਾਂਦੇ।
ਚੱਲ ਕੋਈ ਨਹੀਂ ਬੋਲੀਆਂ ਚੱਲ ਚਲੋ ਓਏ ਆਪਾਂ ਆਹ ਸੀਰਾ ਨਾਲ ਸੀਰਾ
ਓਏ।
ਹੋ ਗਿਆ ਹੋ ਗਿਆ ਹੋ ਗਿਆ ਫਿਰ ਤਾਂ ਹੁਣ।
ਨਹੀਂ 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 ਸੱਤ ਦਾ ਵੀ ਨਹੀਂ ਨਾ ਨਾ ਇੰਨੇ ਦਾ ਵੀ ਨਹੀਂ ਦੇਣਾ ਇੰਨੇ ਦਾ ਵੀ ਨਹੀਂ ਦੇਣਾ ਇੰਨੇ ਦਾ ਵੀ ਨਹੀਂ ਦੇਣਾ
ਹੁਣ ਹੋ ਗਿਆ ਫਿਰ ਇਹਨੇ ਕਹਿਤਾ ਹੁਣ। ਹੋ ਗਿਆ। ਪੈਸੇ ਲੈ ਲੈ। ਹੋ ਗਿਆ ਹੁਣ।
ਕਿੰਨੇ ਦਾ?
ਸੀਰਾ
6 ਕਹਿਤਾ
ਛੀ ਦਾ।
ਸੱਤ ਦਾ ਉਦੋਂ ਬੋਲ
ਛੀ ਦਾ।
ਹੈ ਬਾਈ।
ਛੀ ਦਾ। ਬਾਈ ਛੀ ਦਾ।
ਨਹੀਂ ਨਹੀਂ ਦੇਣਾ ਜੀ
ਹੋਰ ਕਿਵੇਂ ਕਰੇ ਬਾਈ ਤੂੰ?
ਸਾਢੇ ਅੱਠ ਦਾ ਆਰਡਰ ਆ ਗਿਆ ਜੀ
ਉਹ ਨਹੀਂ ਤਾਂ 8.5 ਦੇ ਆਰਡਰ ਆ ਗਈ 8.5 ਦੇ ਆਰਡਰ ਆ ਗਏ ਆ ਗਏ ਵਾਹ
ਕਿੰਨੇ ਦਾ ਕੋਈ ਨੀ ਆਰਡਰ ਆ ਯਾਰ
ਚੁੱਪ ਬਈ ਚੁੱਪ ਮੈਂ ਆਰਡਰ ਨੂੰ ਮੈਂ ਜਾਂ- ਮੈਂ ਜਵਾਬ ਦੇਊਂਗਾ ਆਰਡਰ ਨੂੰ ਬਾਈ ਚੁੱਪ ਕਰਕੇ ਗੱਲ ਸੁਣ ਲਓ।
ਚੁੱਪ ਚੁੱਪ ਕਰੋ ਚੁੱਪ ਕਰੋ।
ਭਾਈ ਕੁੜੀਏ ਉਰਾਂ ਧਿਆਨ ਦੇ ਬਾਈ।
ਨਹੀਂ ਚਲੋ ਕੋਈ ਗੱਲ ਨਹੀਂ
ਬਾਈ ਤੂੰ ਨਾ ਬੋਲ ਵਿਚਾਲੇ। ਇਹ ਬੰਦਿਆਂ ਦਾ ਕੰਮ ਹੈ। ਤੂੰ ਬੈਠੀ ਸੁਣੀ ਜਾ। ਫਿਰ ਆ ਜਾ ਫਿਰ ਬਾਂਡੇ। ਕਿਉਂ ਬਈ ਫਿਰ ਬਾਂਡੇ ਆ ਜਾ ਬਾਈ ਇੱਥੇ।
ਬਾਹਰ
ਚਲੋ ਕੋਈ
ਦੋਏ ਰਾਏ ਬਣਾ ਕੇ ਦੱਸੋ ਕਿਉਂ ਜੀ?
ਰਸਤਾ ਹੀ ਤੁਹਾਨੂੰ
ਆਓ ਜੇ ਪੁੱਗਦੀ ਆ।
ਹਾਂ ਜੇ ਪੁੱਗਦੀ ਆ ਬਾਂਡੇ ਆ ਜਾ ਭਾਈ ਕੋਈ ਗੱਲ ਨਹੀਂ ਸੰਗਣ ਦੀ ਕੀ ਲੋੜ ਹੈ?
ਸਾਢੇ ਅੱਠ ਦਾ ਸਾਢੇ ਹਾਂ ਯਾਰ ਚਲੋ ਤੁਹਾਨੂੰ ਪੁੱਗਦੇ ਜੀ ਸਾਢੇ ਅੱਠ ਦਾ
ਇਹ ਲੈ ਸਾਢੇ ਅੱਠ ਨਹੀਂ ਨੌ ਨਹੀਂ ਸਾਢੇ ਛੇ ਦਾ ਦਿੰਨੇ।
ਨਹੀਂ ਨਹੀਂ।
ਦਿੰਨੇ 7000 ਦਾ ਦਿੰਨੇ।
ਨਹੀਂ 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 ਨਹੀਂ
ਚੁੱਪ ਕਰ ਫਿਰ ਹੁਣ ਹੁਣ ਵੇਚ ਲੈ
ਬਸ
7000 ਲਾਤਾ ਬਈ ਰੇ- ਮੇਮਣੇ ਤੇ।
ਉਹ ਠੀਕ ਆ ਹੁਣ ਤਾਂ
ਹੁਣ ਸਿਰੇ ਦਾ ਮੁੱਲ ਲਾਤਾ।
ਨਹੀਂ ਜੀ।
ਹੈ?
ਨਹੀਂ।
ਹੈ?
ਉਹ ਤਾਂ ਮੰਨ ਲੈ ਗੱਲ।
ਨਹੀਂ ਅੱਠ ਦਾ ਦੇ ਦਾਂਗੇ।
ਮੰਨ ਲੈ। ਮੰਨ ਲੈ ਹੋ
ਅੱਠ ਦਾ ਦੇ ਦਾਂਗੇ।
ਸੱਤ ਦਾ। ਬਾ ਕਾਹਨੂੰ ਮਿੰਤਾਂ ਜੀ ਕਰੀ ਜਾਂਦਾ
ਉਹ ਠੀਕ ਆ
ਆ ਤੋਰ ਮਾੜਾ ਜਾ ਓਏ ਦਿਖਾ।
ਓ ਬਾਈ ਸੱਤ ਦਾ ਦੇਣਾ ਹੈ।
ਅੱਛਾ।
ਅੱਠ ਦਾ ਦੇ ਦਾਂਗੇ
ਨਹੀਂ ਨਹੀਂ ਤੂੰ
ਤੋਰੀਆਂ ਨਹੀਂ
ਇਹ ਤੋਂ ਘੱਟ ਨਹੀਂ ਦੇਣਾ ਜੀ ਬਸ ਆਗਣਾ ਮਾਰੀ ਨੂੰ ਤੂੰ ਰੱਸੀ ਫੜ ਉਹ ਰੱਸੀ ਤੇ ਰਿਆ ਤੁਰਦਾ ਕਿ ਕਦੇ ਪਾਇਓ ਨਹੀਂ ਜੀ।
ਮਰਜ਼ੀ ਵੇਚ ਲੈ ਹੈ
ਉਹ ਬਹੁਤ ਮੁੱਲ ਲੱਗ ਗਿਆ।
ਬਾਈ ਪਰਾਂ ਨੂੰ
ਨਹੀਂ ਜੀ ਰੱਸੀ ਦੇ
ਉਹ ਤੇਰੀ ਮਰਜ਼ੀ ਉਹ ਮਾਰੋ ਉਹ ਦਿਲ ਵੀ ਆਣਾ ਚੱਕ ਬਾਹਰ।
ਤੋਰੀ ਮਰ ਜਾ ਛੇਲਾ ਤੋਰੀ ਤੁਰਦਾ ਵੀ ਨਹੀਂ ਹੈਗਾ ਚੱਜ ਨਾਲ ਓਏ ਖੜ ਜਾ ਤੋਰ ਕੇ ਦਿਖਾ ਤੋਰ ਕੇ ਦਿਖਾ ਮਰ ਜਾ ਪਰੇ ਹੋ ਜਾ ਰਸਤਾ ਦੇ।
ਭੱਜਿਆ ਫਿਰਦਾ ਦਾ ਹੁਰੇ ਹੁਣੀਓ ਭੱਜਿਆ ਫਿਰਦਾ ਦਾ ਚੱਲ ਰੱਸੀ ਦਾ ਇਹਦੇ ਮੈਂ ਖੋਲ ਦਵਾਂ ਭੱਜ ਲੈਣਾ
ਓਏ ਰਸਤਾ ਤਾਂ ਦੇ ਪਰੇ ਹੋ ਬਾਬਾ ਪਰੇ ਹੋ ਬਾਬਾ
ਦੇਖ ਪਿੱਛੇ ਨੂੰ ਬੈੜੇ ਨੂੰ ਛੱਡ ਕੇ ਦੇਖੋ।
ਬੈੜੇ ਨੂੰ ਟੈਂਕੀ
ਬੈਠ ਕੇ ਨੂੰ ਛੱਡ ਕੇ ਦੇਖ।
ਤੁਰਦਾ ਠੀਕ ਤੁਰਦਾ ਨਹੀਂ ਉਹ ਨਹੀਂ ਜੀ ਤੁਰਦਾ ਭੱਜਿਆ ਫਿਰਦਾ ਦਾ। ਉਹ ਡਰਦਾ ਡਰਦਾ।
ਇਹ ਆ ਇਹ ਤਾਂ
ਉਹ ਤੁਰਦਾ ਬਈ ਤੁਰਦਾ ਹੈ, ਉਹ ਤੁਰਦਾ ਹੈ।
ਉਹਦਾ ਹੀ ਆ ਇਹ ਰੱਸੇ ਕਦੇ ਰੱਸੀ ਉਹ ਨਹੀਂ ਪਾਈ
ਠੀਕ ਹੈ ਬਈ ਠੀਕ ਹੈ ਨਾ ਗਲਤ ਗੱਲ ਨਹੀਂ ਕਹਿੰਦੇ ਮੇਮਣਾ ਠੀਕ ਹੈ ਮੇਮਣਾ ਠੀਕ ਹੈ ਉਹ ਨਹੀਂ ਫੜ ਕੇ ਉਹ ਚੱਕ ਕੇ ਨਹੀਂ ਉੱਥੇ ਚੱਕ ਕੇ ਚੱਲ ਖਾੜੇ ਚ ਉੱਥੀ ਉੱਥੀ ਲੈ ਕੇ ਚੱਲ ਉੱਥੀ ਉੱਥੀ ਲੈ ਕੇ ਚੱਲ ਮੋਸ਼ਨ ਕਰਾਉਣੇ ਦਾ ਉੱਥੀ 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 ਉਰੇ ਲਿਆ ਓ ਪ੍ਰੇਮੀ ਹਾਂਜੀ ਉਰੇ ਆ ਖੁੱਲਾ ਕਰ ਖਾੜਾ ਲੈ ਪਾਤੀਆਂ ਪ੍ਰੇਮ ਡੋਰੀਆਂ ਪ੍ਰੇਮ ਡੋਰੀਆਂ ਪਾਉਨੇ ਆ ਉਰੇ ਆ ਉਰੇ ਆ ਪ੍ਰੇਮ ਦੀਆਂ ਡੋਰੀਆਂ ਪਾ ਦਈਏ
ਚੱਕ ਕੇ ਦੇਖੋ ਵਜਨ ਵਜਨ ਦੇਖੋ ਬੋਝ ਵਜਨ ਦੇਖੋ ਚੱਕ ਕੇ ਨਹੀਂ ਆ ਬੱਚਾ ਕਿਆ ਮਹੀਨੇ ਦਾ ਬੱਚਾ ਹੈ ਹਾਈ
ਠੀਕ ਆ
ਲਿਖਿਆਈ ਅਸੀਂ ਕਰਾ ਦਈਏ
ਲਿਖਾਈ ਤੁਸੀਂ ਕਰਾ ਦਿਓ ਜੋ ਮਰਜ਼ੀ ਕਰੋ ਅੱਬਾ ਸਭ ਅੱਧੀ ਅੱਧੀ ਕਰਨੀ ਅੱਧੀ ਅੱਧੀ ਕਰ ਲੈਣਾ
ਕਿਉਂ ਵੀ 7000 ਤੈਨੂੰ ਦੇ ਦਈਏ। ਲਿਖਿਆਈ ਅਸੀਂ ਕਰਾ ਦਾਂਗੇ 7000 ਤੈਨੂੰ ਦੇ ਦਾਂਗੇ ਚੱਲ ਤਰਦਾ ਹੈ ਤਰਦਾ ਤਰਦਾ ਹੁਣ ਤਾਂ ਨਹੀਂ ਮਰਦਾ
ਨਹੀਂ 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 ਅੱਠ ਤੋਂ ਘੱਟ ਨਹੀਂ ਦੇ ਤਰਦਾ ਨਹੀਂ ਮੈਂ
ਉਰਾ ਕਰ ਫਿਰ ਕਿੰਨੇ ਦਾ ਕਿਹਾ ਤੈਂ ਹੁਣ ਤੂੰ ਤੇਰੇ ਭਾਈ ਨੂੰ ਖੜੇਈ ਐ ਬਾਅਦ ਗੋਦੀ ਚੱਕ ਕੇ ਮਾੜਾ ਜਿਹਾ ਮੋਢਿਆਂ ਤੇ ਫੇਰ ਤਾਂ 7500 ਦਾ ਚੁੱਪ
ਅੱਠ ਦਾ ਗਿਆ
ਬਾਏ
ਕਰਤਾ ਹੋ ਗਏ ਮਾਰਦੇ ਥੱਪੀ ਖੁਸ਼ ਹੈ ਚੱਕ ਪ੍ਰੇਮੀ ਮੈਂ ਪਾਤਾ ਦੇ ਦੇ ਰੱਸਾ ਖੋਲ ਕੇ ਕੰਜਰਾ ਮੇਰਾ ਤਾਂ ਨਾਲਾ ਉਲਝ ਗਿਆ ਯਾਰ ਰੁਪਈਏ ਦਈਏ ਵੀ ਮੁੰਡੇ ਨੂੰ।
ਚੱਲ ਹੋ ਗਿਆ ਹੋ ਗਿਆ ਯਾ ਯਾਰ
ਹਾਂ ਦਿਓ ਭਾਈ ਦਿਓ ਉਹਨੂੰ।
ਫੜ ਮਿੰਟੂ ਚੱਕ ਓਏ
ਨਹੀਂ ਨਹੀਂ ਵਧੀਆ ਬਾਈ ਰਾਜੂ ਨੇ ਲਾਤੀ ਸੀ ਗੱਲ।
ਉਹ ਯਾਰ ਫਿਰ ਮੈਂ ਕੱਚਾ ਜਿਹਾ ਨਹੀਂ ਕਰਦਾ ਹੁੰਦਾ ਪੂਣੀਆਂ ਹੈ ਫਾਇਦਾ ਚੱਕਣ ਵਾਲੀ ਦੇ ਵਿੱਚ ਫਾਇਦਾ ਚੱਕਣ ਵਾਲੇ ਖੜੇ ਤੇ ਉਰੇ
ਲਓ ਜੀ ਗਾਣਾ ਕੋਈ ਫਾਇਦਾ ਕੋਈ ਹੋਰ ਚੱਕ ਫਾਇਦਾ ਚੱਕਣਾ
ਆਇਆ ਪੈਸੇ
ਉਰੇ ਫਾਇਦਾ ਚੱਕਣ ਵਾਲੇ ਖੜੇ ਤੇ ਨਹੀਂ ਤਾਂ ਸਾਡੀ ਦਲਾਲੀ ਮਰਦੀ ਦੋਏ ਪਾਸੇ ਫਾਇਦਾ ਚੱਕ ਕੇ ਅਗਲੇ ਹੋ ਜਾਂਦੇ 500 ਪਿੱਛੇ ਉਹ ਜਿਹੜੇ ਤਾਂ ਸਾਡੇ ਤੋਂ ਚਿਪਦੇ ਤੇ ਉੱਤੇ ਕਰਤੇ ਫਾਇਦਾ ਚੱਕ ਕੇ ਪਾਰ ਜਾਂਦੇ ਹੋਰ ਲਾ ਪਾ ਕੇ 500 ਲੈ ਜਾਂਦੇ ਮੇਮਨੇ ਨੂੰ ਹਾਂ ਵਿਚਾਰਿਆਂ ਦਾ ਆਪਾਂ ਮੇਮਣਾ ਵੇਚਤਾ ਓ ਲਿਆ ਪ੍ਰੇਮੀ
ਹਾਂ ਹੋਰ ਹੁਣ ਬਣਾ ਜਾਂਦੇ ਦਫਾ ਹੋ ਜਾਂਦੇ ਚਲੋ ਇਹ ਬੜਾ ਉਹ ਲਿਆ ਪ੍ਰੇਮੀ ਉਹ ਪ੍ਰੇਮੀ
ਆਇਆ ਬਾਈ ਗਿਣ ਲਾ ਪੈਸੇ।
ਓਏ ਆ ਬਈ ਚੌਧਰੀ ਕਿੱਥੇ ਆ 500
ਚੱਲ ਵਧੀਆ ਸਾਢੇ ਸੱਤ ਦਾ ਤੀਹ ਰੁਪਏ ਉੱਪਰ
ਪੰਜ ਸੌ ਗਿਆ ਹੋਇਆ ਮੁੱਚੀ ਪਰ
ਉਹਦਾ ਸਾਹ ਨਾਲ
ਆ ਵੀ ਲਓ ਆ ਸਾਈ ਵਾਲਾ ਦੇ ਭਾਈ ਫੜ ਤੇਰੇ ਇੱਕ ਭਾਈ ਦੋ ਤਿੰਨ ਚਾਰ ਪੰਜ ਛੇ ਸੱਤ ਇਹ ਆ ਸਾਢੇ ਸੱਤ ਭਾਈ ਸੱਤ ਚ ਤਾਂ ਲਿਖਾਈ ਤੀ ਦੋਏ ਪਾਸਿਓਂ ਸਾਡੀ ਹੁਣ ਅਸੀਂ ਨੇ ਕਰਤਾ ਸਾਢੇ ਸੱਤ ਲਿਖਾਈ ਤੇਰੀ ਤੇਰੇ ਨਾਲ ਉਹਦੀ ਉਹਦੇ ਨਾਲ
ਤੇ ਛੋੜ ਤਾਂ ਮੈਨੂੰ
ਆਪੋ ਆਪਣੀ।
ਛੋੜ ਚਾਹੇ 20 ਰੁਪਏ ਛੱਡ ਦੇ ਨਾ ਖੁਰ ਮੁੱਕਾ ਕਰ ਓਏ ਛੋੜ
ਸੌ ਸੌ।
ਮੈਂ ਸ-
ਜਾਂਦੀ ਸੁਣ ਚੁੱਪ ਕਿਹੜੇ ਸਕੂਲ ਚ ਪੜ੍ਹ ਕੇ ਆਇਆ ਮੈਂ ਤਾਂ ਪੜ੍ਹਿਆ
ਬਰਾਬਰ ਹੀ ਪੜੇ ਹੋਣਗੇ।
ਫੜ ਲਾ ਫੜ ਲਾ ਪ੍ਰੇਮੀ।
ਇਹ ਇੱਕ ਗੱਲ ਹੈ ਆਪਾਂ ਜਾਂਦੀ ਕੁੜੀ ਨੂੰ ਵੀ ਸ਼ਗਨ ਦਿੰਨੇ ਆ ਇਹ ਸ਼ਗਨ ਦਿੱਤਾ ਪ੍ਰੇਮੀ ਨੂੰ ਪ੍ਰੇਮੀ ਸਾਡੇ
ਚੱਲ ਵੀ
ਹੁਣ ਲਿਖਾਈ ਇਹਦੀ ਲਿਖਾਈ ਲਖੂਈ
ਵਾਲਾ ਛੱਡ ਦੇ
ਨਹੀਂ
ਨਹੀਂ ਦੇਣੀ
ਚੱਕ ਲਾਂਗੇ ਲੈ ਜੱਫਾ ਕੱਟ ਤੈਨੂੰ ਹੱਲ ਉਹ ਦਊਂਗਾ ਦਊਂਗਾ ਨਾ ਭੱਜ ਨਾ ਭੱਜ ਪੁੱਛ ਲੈ ਹੱਲ ਪੁੱਛ ਲੈ ਪੁੱਛ ਲੈ ਕੱਲਾ ਢਿੱਡ ਵਧਾਈ ਫਿਰਦਾ ਹੈ।
ਇਹ ਬਾਤ ਨਹੀਂ ਦਿੰਦਾ ਇਹ ਹੁਣੇ ਲੈ ਲਓ ਨਾ ਨਾ ਹੁਣੇ ਲੈ ਲਓ ਆ 500 ਦਾ ਲੈ ਲਓ ਇਹ ਤੋਂ 500 ਦਾ
ਇਹਦੇ ਖਰਾਕ ਦੀ ਚਾਰੀ ਏ
500 ਦਾ 500 ਦਾ ਲੈ ਲਓ
ਇਹ ਮੈਂ ਮਾਇਆ ਦਾ ਕਿਉਂ ਉਧਰ ਵਰਤੋ
ਚਾਚੇ ਨੂੰ ਮੈਂ ਵੀ ਚੱਕ ਲੂ
ਇਹ।
ਉਹ ਰਹਿਣ ਦੇ
500 ਦਾ 500 ਦਾ
ਆਇਆ ਲਿਖਾਈ ਕਰਾ ਆ ਤੁਸੀਂ ਮੈਨੂੰ ਘੁੰਨ ਲੱਗ ਗਏ।
ਚਲੋ ਲਿਖਾਈ ਚਲੋ ਲਿਖਾਈ।